ਵਿੱਚ ਕੋਈ ਕਮੈਂਟ ਨਹੀਂ, ਕੋਈ ਕੁਛ ਨਹੀਂ। ਹੋਰ ਨੇ ਮਤਲਬ ਜਿਹੜਾ ਜਿਹੜਾ ਰੰਡੀ ਹੈ, ਗੁਜਰੀ ਹੈ, ਉਹਨਾਂ ਨੇ ਮੇਰੇ ਫੇਸਬੁੱਕ ਤੇ ਕਮੈਂਟ ਕੀਤੇ, ਗੰਦੇ ਕਮੈਂਟ ਕੀਤੇ ਗਏ ਆ।
ਰੰਡੀ ਗੁਜਰੀ ਦਾ ਬਲਾਤਕਾਰੀ।
ਆਹ ਦੇਖੋ, ਮੈਂ ਇੱਕ ਤੁਹਾਨੂੰ ਚੀਜ਼ ਦਿਖਾਉਂਦਾ ਜਿਨ੍ਹਾਂ ਨੇ ਕਮੈਂਟ ਪਾਏ। ਆਹ ਮੇਰੀ ਆਈਡੀ ਹੈ, ਆਹ ਦੇਖੋ, ਆਹ ਮੇਰੀ ਆਈਡੀ ਹੈ। ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਰੰਡੀ ਰੰਡੀ ਗੁਜਰੀ ਦਾ ਬਲਾਤਕਾਰੀ। ਆਹ ਦੇਖੋ ਜੀ, ਆਹ ਨੇ ਦੇਖੋ ਕੀ ਕੁਛ ਪਾਇਆ। ਆਹ ਦੇਖੋ,
ਸਿੱਧਾ ਕਰੋ ਭਾਈ, ਸਿੱਧਾ।
ਆਹ ਦੇਖੋ ਕੀ ਕੁਛ ਪਾਇਆ ਜੀ। ਹੋਰ ਵੀ ਦਿਖਾਨਾ ਮੈਂ। ਆਹ ਦੇਖੋ ਜੀ, ਸਾਡੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਸਾਡੇ ਜੋ ਵੀ ਮਤਲਬ ਸਾਡੇ ਸਤਿਕਾਰਯੋਗ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਇਸ ਦੁਨੀਆ ਦਿਖਾਈ ਹੈ। ਆਹ ਦੇਖੋ ਕੀ ਕੁਛ ਪਾਇਆ। ਆ ਆ ਆਈਡੀ ਨੇ ਇਹਨੇ ਕਮੈਂਟ ਕੀਤਾ ਗਿਆ ਹੈ, ਇਹ ਇਹ ਕਮੈਂਟਾਂ ਦੇ ਵਿੱਚ ਆਏ ਹੈ। ਆਹ ਦੇਖੋ, ਇਹ ਬਹੁਤ ਘਿਨਾਉਣੀ ਹਰਕਤ ਹੈ, ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਹੀ। ਪਰ ਮੈਂ ਕੱਲ੍ਹ ਐਸਐਸਪੀ ਸਾਹਿਬ ਨੂੰ ਜਾ ਕੇ ਮਿਲੂੰਗਾ, ਇਸ ਦਾ ਮੰਗ ਪੱਤਰ ਵੀ ਦਊਂਗਾ। ਜਿਹੜੇ ਆ ਜਿਹੜੀ ਜਿਹੜੀ ਇਹ ਆਈਡੀ ਹੈ, ਇਹਦੀ ਜਾਂਚ ਕੀਤੀ ਜਾਵੇ ਤੇ ਇਹਨੂੰ ਪਕੜ ਕੇ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਿ ਸਾਡੇ ਜਿਹੜੇ ਸਿੱਖ ਵੀਰ ਹੈ, ਜੋ ਕਿ ਉਹਨਾਂ ਨੂੰ ਮਨ ਨੂੰ ਠੇਸ ਲੱਗੀ ਹੈ, ਠੀਕ ਹੈ, ਪਰ ਉਹ ਇਹ ਚੀਜ਼ ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਚੀਜ਼ ਸਾਹਮਣੇ ਲੈ ਕੇ ਆਉਣ। ਹੋਰ ਵੀ ਦਿਖਾਣਾ। ਆਹ ਦੇਖੋ ਜੀ, ਆਹ ਦੇਖੋ ਸਾਡੇ ਗ੍ਰੰਥ ਸਾਹਿਬ ਦੇ ਕੀ ਕੁਛ ਪਾਇਆ। ਇਹ ਗਲਤ ਆ, ਬਹੁਤ ਬਹੁਤ ਗਲਤ ਚੀਜ਼ ਹੈ, ਇਹ ਕਰਨਾ ਨਹੀਂ ਚਾਹੀਦਾ ਜਿਹਨੇ ਵੀ ਚੀਜ਼ ਕੀਤੀ ਹੈ। ਪਰ ਨਿਹੰਗ ਸਿੰਘਾਂ ਨੂੰ ਮੇਰੇ ਤੇ ਸ਼ੱਕ ਹੈ ਕਿ ਮੈਂ, ਦੇਖੋ ਜੀ, ਮੈਂ ਜੇ ਕੁਛ ਨਾ ਕਰਾਂ, ਨਾ ਮੈਨੂੰ ਲੋੜ ਹੈ। ਜੇ ਮੈਂ ਕੁਛ ਕੀਤਾ ਹੋਵੇ, ਤੁਸੀਂ ਬੇਸ਼ੱਕ ਮੇਰੇ ਤੇ ਕਾਰਵਾਈ ਕਰਾ ਸਕਦੇ ਹੋ, ਮੈਂ ਤੁਹਾਡੇ ਨਾਲ ਖੜ੍ਹਾ, ਮੈਂ ਕੁਛ ਨਹੀਂ ਬੋਲਦਾ। ਪਰ ਜਿਹੜੀ ਆਹ ਹਰਕਤ ਤੇ ਬਹੁਤ ਗੰਦੀ ਹਰਕਤ ਹਰਕਤ ਹੈ।